ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ। Farmtrac ਸੱਠ ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਜੀ। ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਚਾਰ ਮਾਡਲ ਹੈ ਜੀ।
ਦੋ ਹਜ਼ਾਰ ਚਾਰ ਮਾਡਲ ਆ। ਨੰਬਰ ਬਾਈ?
ਨੰਬਰ ਪੀ ਬੀ ਬਿਆਲੀ ਸਮਾਣੇ ਦਾ।
ਪੀ ਬੀ ਬਿਆਲੀ ਸਮਾਣੇ ਦਾ ਟਰੈਕਟਰ ਦਾ ਨੰਬਰ ਆ। ਗੱਲ ਕਰੀਏ ਬਾਈ ਰੰਗ ਪੇਂਟ ਦੀ?
ਰੰਗ ਪੇਂਟ ਦਾ ਓਰੀਜਨਲ ਹੈ ਜੀ।
ਸਾਰਾ ਰੀਜਨਲ ਆ, ਤੁਹਾਡੀ ਫੁੱਲ ਗਾਰੰਟੀ ਆ?
ਹਾਂਜੀ ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਜੀ।
ਤੇ ਗੱਲ ਕਰੀਏ ਟਾਇਰਾਂ ਦੀ?
ਟਾਇਰ ਇਹਦੇ ਮਗਰਲੇ ਹੈਗੇ ਗੁੱਡੀਅਰ ਦੇ ਅੱਧੇ, ਮੂਹਰਲੇ ਅੱਸੀ ਪੈਸੇ ਐਮ ਆਰ ਐਫ ਦੇ।
ਮੂਹਰਲੇ ਮੂਹਰਲੇ ਐਮ ਆਰ ਐਫ ਦੇ ਅੱਸੀ ਪੈਸੇ ਤੇ ਮਗਰਲੇ ਗੁੱਡੀਅਰ ਦੇ ਅੱਧੇ, ਚੌਦਾਂ ਦੇ ਟਾਇਰਾਂ ਵਾਲਾ ਇਹ।
ਗੁੱਡੀਅਰ ਦੇ, ਹਾਂ, ਚੌਦਾਂ ਦੇ ਜੀ। ਹਾਂਜੀ।
ਠੀਕ ਆ ਬਾਈ। ਨੰਬਰ ਪੰਜਾਬ ਆ। ਸਮਾਨ ਬਾਈ ਇਸ ਟਰੈਕਟਰ ਨਾਲ?
ਡੰਡਾ, ਫੱਟੀ, ਛਤਰੀ, ਬੰਪਰ ਵੀ।
ਪੂਰਾ ਸਮਾਨ ਆ, ਨਗ ਪੂਰੇ ਕਰਕੇ ਦੇਵੋਗੇ ਤੁਸੀਂ?
ਹਾਂ, ਨਗ ਪੂਰੇ ਆ ਜੀ।
ਕਾਗਜ਼ ਪੱਤਰ ਦੱਸ।
ਕਾਗਜ਼ ਪੱਤਰ ਪੱਤਰ ਦੀ ਵੀ ਗਾਰੰਟੀ ਹੈ ਪੂਰੀ, Full guarantee.
ਫੁੱਲ ਗਾਰੰਟੀ ਆ। ਤੇ ਇੰਜਨ ਗੇਅਰ ਦਾ ਦੱਸ ਬਾਈ ਹੁਣ।
ਇੰਜਨ ਗੇਅਰ ਦਾ ਭਲਾ ਵਾਹ ਕੇ ਲੈ ਜਾਣ ਭਲਾ, ਇੰਜਨ ਗੇਅਰ ਦਾ ਭਲਾ ਵਾਹ ਕੇ ਲੈ ਜਾਣ।
ਹਾਂ, ਵਾਹ ਕੇ ਲੈ ਜਾਣ, ਪੂਰੀ ਗਾਰੰਟੀ ਆ।
ਹਾਂ, ਪੂਰੀ ਗਾਰੰਟੀ।
ਕਾਗਜ਼ਾਂ ਪੱਤਰਾਂ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਨਾ।
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਆ, ਸਮਾਨ ਸਾਰਾ ਹੈਗਾ।
ਹਾਂ, ਸਮਾਨ ਸਾਰਾ।
ਤੇ ਕੀ ਡਿਮਾਂਡ ਹੈ ਇਹਦੀ?
ਦੋ ਲੱਖ ਚਾਲੀ ਹਜ਼ਾਰ ਰੁਪਏ ਜੀ।
ਜਿਹੜਾ ਕਰਕੇ ਆਉਂਦਾ ਵੀਡੀਓ ਬਾਈ ਸ਼ੇਅਰ,
ਉਹਦੇ ਅਸਲ ਲਾਸਟ ਦੋ ਲੱਖ ਵੀਹ ਹਜ਼ਾਰ ਰੁਪਏ ਦੇ ਦਾਂਗੇ।
ਵੀਹ ਹਜ਼ਾਰ ਦਾ ਸਿੱਧਾ ਹੀ ਮਾਨਤਾਨ, ਪੱਕੀ ਗੱਲ ਆ, ਮੁੱਕਰਦੇ ਤਾਂ ਨਹੀਂ?
ਹਾਂ, ਵੀਹ ਹਜ਼ਾਰ ਪੱਕੀ ਗੱਲ, ਨਹੀਂ ਮੁੱਕਰਦੇ।
ਚੱਲ ਠੀਕ ਆ। ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਦੋ ਲੱਖ ਵੀਹ ਹਜ਼ਾਰ ਦਾ ਦੇ ਦੋਗੇ।
ਦੋ ਦੋ ਹਜ਼ਾਰ ਵੀਹ, ਦੋ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ।
ਇੰਜਨ ਗੇਅਰ ਫੁੱਲ ਓਕੇ, ਵਾਹ ਕੇ ਲੈ ਜੇ, ਤੁਹਾਡੀ ਜ਼ਿੰਮੇਵਾਰੀ ਆ।
ਇੰਜਨ ਗੇਅਰ ਦਾ ਵਾਹ ਕੇ ਲੈ ਜਾਏ ਭਲਾ। ਹਾਂ,
ਠੀਕ ਆ। ਕਿਹੜੇ ਪਿੰਡ ਖੜਾ ਇਹ?
ਇਹ ਦੇਵੀ ਵਾਲੇ ਖੜਾ ਕੋਟਕਪੂਰੇ ਦੇ ਨਾਲ।
ਤੇ ਨੰਬਰ ਬੋਲੀ।
ਤਿਰਾਸੀ ਛੇ ਸੌ ਅੱਠ ਤੇਈ ਦੋ ਤਿਰਾਸੀ।
ਹੂੰ ਠੀਕ ਆ ਬਾਈ, ਧੰਨਵਾਦ।